ਨੂੰ ਰੋਕ ਕੇ ਵਿਖਾਵੇਗਾ। ਸਤਿਗੁਰੂ ਜੀ ਉਹਦੇ ਸਾਹਮਣੇ ਖਲੋਤੇ ਜਿਸ ਤਰ੍ਹਾਂ ਪੈਂਡੇ ਖਾਂ ਨੂੰ ਵੰਗਾਰੇ ਨੇ, ਕਵਿਤਾ ਦੇ ਸਾਥੀ ਸਾਥੀ
ਅਨੰਦਪੁਰ ਦਾ ਖੁੱਲਾ ਮੈਦਾਨ ਵਿੱਚ ਯੋਧੇ ਕੱਢ ਗਏ ਆਣ, ਲੱਗੇ ਨੇ ਜੋੜ ਵਿਖਾਣ। ਪਹਿਲਾਂ ਪੈਂਦੇ ਖਾਂ ਦੀ ਵਾਰੀ ਸੀ, ਉਸਨੇ ਕਰ ਲਈ ਤਿਆਰੀ ਸੀ।
ਸਾਵੇਂ ਆਏ, ਪੈਂਦੇ ਨਾਲ ਨੈਣ ਮਿਲਾਏ ਤੇ ਥੋੜਾ ਜਿਹਾ ਮੁਸਕਰਾਏ। ਪੈਂਦੇ ਖਾਂ ਹੋ ਹੁਸ਼ਿਆਰ ਜਰਾ, ਸੰਭਲ ਕੇ ਕਰ ਲੈ ਵਾਰ ਜਰਾ।
ਅਨੰਦਪੁਰ ਦਾ ਖੁੱਲਾ ਮੈਦਾਨ ਵਿੱਚ ਯੋਧੇ ਕੱਢ ਗਏ ਆਣ, ਲੱਗੇ ਨੇ ਜੋਰ ਵਿਖਾਣ। ਪਹਿਲਾਂ ਪੈਂਦੇ ਖਾਂ ਦੀ ਵਾਰੀ ਸੀ, ਉਸਨੇ ਕਰ ਲਈ ਤਿਆਰੀ ਸੀ।
ਸਤਿਗੁਰ ਜੀ ਸਾਹਮਣੇ ਆਏ, ਪੈਂਦੇ ਨਾਲ ਨੈਣ ਮਿਲਾਏ ਤੇ ਥੋੜਾ ਜਿਹਾ ਮੁਸਕਰਾਏ। ਪੈਂਦੇ ਖਾਂ ਹੋ ਹੁਸ਼ਿਆਰ ਜਰਾ, ਸੰਭਲ ਕੇ ਕਰ ਲੈ ਵਾਰ ਜਰਾ।
ਵੇਖਣ ਪਏ ਲੋਕੀ ਸਾਰੇ, ਵੇਖਣ ਪਏ ਲੋਕੀ ਸਾਰੇ, ਲੱਗੇ ਨੇ ਹੋਣ ਨਿਤਾਰੇ। ਕਿਹੜਾ ਅੱਜ ਜਿੱਤੇ ਹਾਰੇ, ਫੜੀ ਆਸ ਖਾਨ ਨੂੰ ਜਿੱਤ ਦੀ ਐ, ਕੈ ਕਲੇ ਮਕਾਉਣੀ ਨਿੱਤ ਦੀ ਐ।
ਦੇਖਾ ਦੀ ਵਾਰੀ, ਉਹ ਬਹੁਤਾ ਸੀ ਹੰਕਾਰੀ, ਉਹਦੀ ਹੈਂਕੜ ਨੇ ਮਤ ਮਾਰੀ। ਅਰਜਨ ਦਾ ਵੀਰ ਕਹਾਉਂਦਾ ਸੀ, ਬੜੇ ਠੀਕ ਨਿਸ਼ਾਨੇ ਲਾਉਂਦਾ ਸੀ।
ਬਲ ਪੈਂਦੇ ਖਾਨੇ ਲਾ ਕੇ, ਤੰਦੀ ਤੇ ਤੀਰ ਚੜਾ ਕੇ, ਗੁੱਸੇ ਵਿੱਚ ਪੂਰਾ ਆ ਕੇ ਪੈਂਦੇ ਖਾਂ ਤੀਰ ਚਲਾਇਆ ਸੀ, ਫੁਰਤੀ ਨਾਲ ਗੁਰਾਂ ਬਚਾਇਆ ਸੀ।
ਯਾਰ ਖਾਨ ਦਾ ਖਾਲੀ, ਕਿਆ ਦੀਨ ਦੁਨੀ ਦੇ ਵਾਲੀ, ਦੋ ਵਾਰ ਖਾਨ ਦੀ ਹਾਲੀ। ਸਤਿਗੁਰ ਜੀ ਉਹ ਫਰਮਾਉਂਦੇ ਨੇ, ਮੁੜ ਮੁੜ ਨਾ ਮੌਕੇ ਆਉਂਦੇ ਨੇ।
ਕਿਆ ਨਾਲ ਦਿਆਂ ਨੇ ਖਾਨਾ, ਕਿਆ ਨਾਲ ਦਿਆਂ ਨੇ ਖਾਨਾ, ਕਿਉਂ ਲਾਉਣਾ ਗਲਤ ਨਿਸ਼ਾਨਾ? ਸੰਭਲ ਕੇ ਜਰਾ ਜਵਾਨਾ, ਤੇਰੇ ਹੱਥ ਇੱਜ਼ਤ ਸ਼ਾਹੀ ਦੀ, ਮਾਫੀ ਨਾ ਮਿਲੂ ਕੁਤਾਹੀ ਦੀ। ਓ
ਦੂਜਾ ਜਾਵਾ ਚਲਾਇਆ, ਦਿਲ ਪੂਰਾ ਉਸਨੇ ਲਾਇਆ, ਮੱਥੇ ਦਾ ਸਿਰ ਟਕਕਾਇਆ, ਖਾਲੀ ਪਰ ਇਹ ਵੀ ਵਾਰ ਗਿਆ, ਦਿਲ ਪੈਂਦੇ ਖਾਂ ਦਾ ਹਾਰ ਗਿਆ, ਦਿਲ ਪੈਂਦੇ ਖਾਂ ਦਾ ਹਾਰ ਗਿਆ।
ਪੈਂਡੇ ਖਾਂ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਘੋੜੇ ਤੇ ਸਵਾਏ ਮਾਨ ਨੇ। ਸਤਿਕਾਰਯੋਗ ਸਾਡੇ ਵੀਰ ਜੀ ਵਿਦੇਸ਼ ਵਿੱਚ ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਉਂਦੇ, ਮਹਾਰਾਜ ਕਿਰਪਾ ਕਰਨ, ਸਿਰ ਤੇ ਹੱਥ ਰੱਖ। ਸਤਿਗੁਰ ਨੇ ਆਖਿਆ, ਪੈਂਡੇ ਖਾਨ ਸਾਡੇ ਤੇ ਵਾਰ ਕਰ। ਇਹਨੂੰ ਹੰਕਾਰ ਸੀ ਵੀ ਅੱਜ ਤੱਕ ਮੇਰੇ ਕਮਾਨ ਦੇ ਵਿੱਚੋਂ ਨਿਕਲਿਆ ਤੀਰ ਖਾਲੀ ਨਹੀਂ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਹਿੰਦਾ, ਮਹਾਰਾਜ ਤੁਹਾਨੂੰ ਭੁਲੇਖਾ ਹੈ, ਮੈਂ ਚਾਹੁੰਦਾ ਹੈ ਕਿ ਤੁਸੀਂ ਇੱਕ ਵਾਰ ਸਾਡੇ ਤੇ ਕਰਕੇ ਵੇਖ ਲਓ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪੈਂਡੇ ਖਾਨ ਕਹਿੰਦਾ, ਮਹਾਰਾਜ ਕਹਿੰਦੇ, ਪੈਂਡੇ ਖਾਨ ਜੇ ਕਿਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਾਣ ਦੇ ਵਿੱਚੋਂ ਤੀਰ ਨਿਕਲ ਗਿਆ ਤੇ ਤੂੰ ਪਾਰ ਬੋਲ ਜਾਵੇਂਗਾ। ਜਿੰਨੀਆਂ ਦਿਲ ਦੇ ਵਿੱਚ ਸੁੱਖਣਾ ਸੁੱਖ ਕੇ ਆਇਆ ਹੈ, ਜਿੰਨੀਆਂ ਆਸਾਂ ਲੈ ਕੇ ਆਇਆ ਹੈ, ਸਾਰੀਆਂ ਮਿੱਟੀ ਦੀ ਢੇਰੀ ਬਣ ਕੇ ਧਰਤੀ ਤੇ ਡਿੱਗ ਪੈਣਗੀਆਂ। ਪੈਂਡੇ ਖਾਨ ਤੂੰ ਸਾਨੂੰ ਇੱਕ ਵਾਰ ਕਰਨ ਵਾਸਤੇ ਕਹਿੰਦਾ ਹੈ ਨਾ, ਤੂੰ ਸਾਨੂੰ ਜਿੱਤਣ ਵਾਸਤੇ ਆਇਆ ਹੈ, ਅਸੀਂ ਤੈਨੂੰ ਦਾਤ ਦਿੰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਤਿੰਨ ਵਾਰ ਕਰਕੇ ਵੇਖ ਲੈ। ਸਾਧ ਸੰਗਤ ਜੀ, ਪੈਂਡੇ ਖਾਨ ਕਹਿਣ ਲੱਗਾ, ਗੁਰੂ ਜਾਪਦਾ ਭੋਲਾ ਹੈ, ਇਹਨੂੰ ਯੁੱਧ ਨੀਤੀ ਦਾ ਪਤਾ ਨਹੀਂ, ਦੁਸ਼ਮਣ ਨੂੰ ਤੇ ਇੱਕ ਵਾਰ ਨਹੀਂ ਕਦੀ ਕਿਸੇ ਨੇ ਕਰਨ ਦਾ ਮੌਕਾ ਦਿੱਤਾ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮੈਨੂੰ ਤਿੰਨ ਵਾਰ ਕਰਨ ਵਾਸਤੇ ਕਹਿ ਰਿਹਾ, ਮੇਰਾ ਤੇ ਕਦੀ ਅੱਜ ਤੱਕ ਇੱਕ ਵਾਰ ਖਾਲੀ ਨਹੀਂ ਗਿਆ। ਦੁਨੀਆ ਦੇ ਲੋਕ ਅਰਜਨ ਦਾ ਦੂਸਰਾ ਭਰਾ ਕਹਿਣ, ਇਹਨੇ ਸਾਧ ਸੰਗਤ ਜੀ ਚਾੜਿਆ ਹੈ ਕਮਾਨ ਦੀ ਤੰਦੀ ਦੇ ਤੀਰ, ਸੌ ਸੌ ਵਾਰ ਅੱਲਾ ਨੂੰ ਯਾਦ ਕਰਕੇ ਮਹਾਰਾਜ ਜੀ ਵੱਲ ਆਪਣੇ ਧਨੁਖ ਬਾਣ ਚੋਂ ਤੀਰ ਛੱਡਦਾ ਹੈ। ਤੇ ਸਾਧ ਸੰਗਤ ਜੀ ਮਹਾਰਾਜ ਨੇ ਥੋੜਾ ਜਿਹਾ ਘੋੜਾ ਪਾਸੇ ਕੀਤਾ, ਤੀਰ ਖਾਲੀ ਨਿਕਲ ਜਾਂਦਾ। ਹੰਕਾਰ ਦੇ ਘੋੜੇ ਚੜਿਆ ਪੈਂਡੇ ਖਾਂ ਦਾ ਜਦੋਂ ਅੱਜ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਖਾਲੀ ਤੀਰ ਗਿਆ ਤੇ ਅੱਧਾ ਹੰਕਾਰ ਟੁੱਟ ਗਿਆ ਸਾਧ ਸੰਗਤ ਜੀ ਇਹਦਾ। ਫਿਰ ਮਹਾਰਾਜ ਕਹਿਣ ਲੱਗੇ, ਪੈਂਡੇ ਖਾਨ ਦੀਨ ਇਸਲਾਮ ਦੀ ਜਿਹੜੀ ਅੱਜ ਕਮਾਨ ਤੇਰੇ ਹੱਥ ਦੇ ਵਿੱਚ ਹੈ, ਜਰਾ ਸੰਭਲ ਕੇ ਵਾਰ ਕਰ, ਇੱਕ ਵਾਰ ਤੇਰਾ ਖਾਲੀ ਜਾ ਚੁੱਕਾ ਹੈ। ਇਹਦੇ ਸਾਧ ਸੰਗਤ ਜੀ ਫਿਰ ਇੱਕੇ ਜ਼ਬਾਨ ਸੌ ਸੌ ਵਾਰ ਅੱਲਾ ਨੂੰ ਯਾਦ ਕੀਤਾ। ਦੂਸਰਾ ਤੀਰ ਚਾੜਿਆ ਕਮਾਨ ਦੀ ਤੰਦੀ ਤੇ, ਤੇ ਮਹਾਰਾਜ ਜੀ ਦੇ ਸਾਧ ਸੰਗਤ ਜੀ ਮੱਥੇ ਦਾ ਨਿਸ਼ਾਨਾ ਲੈ ਕੇ ਛੱਡਦਾ। ਇਤਿਹਾਸ ਵਿੱਚ ਲਿਖਿਆ ਮਹਾਰਾਜ ਨੇ ਜਿਹੜਾ ਦਮਾਲਾ ਚਲਾਇਆ ਏ, ਦੋ ਪੇਚਾਂ ਨੂੰ ਚੀਰਦਾ ਹੋਇਆ ਤੀਰ ਇਹ ਵੀ ਖਾਲੀ ਨਿਕਲ ਗਿਆ। ਘੋੜੇ ਦੀ ਵਾਗ ਭਵਾਈ, ਲੱਗਾ ਹੈ ਦੌੜਨ, ਮਹਾਰਾਜ ਨੇ ਮਾਰੀ ਆਵਾਜ਼, ਪੈਂਡੇ ਖਾਨ ਜਦੋਂ ਕਿਸੇ ਦੇ ਘਰ ਭਾਜੀ ਭੇਜੀਏ ਤੇ ਨਿਉਂਦੇ ਦੀ ਉਡੀਕ ਰੱਖੀ ਦੀ ਆ, ਅਸੀਂ ਤੈਨੂੰ ਤਿੰਨ ਤੀਰ ਕਰਨ ਵਾਸਤੇ ਲਲਕਾਰਿਆ ਸੀ, ਅਜੇ ਤੇਰੇ ਦੋ ਵਾਰ ਖਾਲੀ ਗਏ ਨੇ ਮਿੱਤਰਾ, ਇੱਕ ਵਾਰ ਤੇਰਾ ਜੇ ਰਹਿੰਦਾ ਏ, ਉਹ ਆਪਣਾ ਵਾਰ ਕਰ ਜਾ, ਸ਼ਾਇਦ ਤੇਰੀਆਂ ਆਸਾਂ ਤੇ ਬੂਰ ਲੱਗ ਜਾਵੇ, ਤੇਰਾ ਜਿਹੜਾ ਰਹਿੰਦਾ ਵਾਰ ਸਾਨੂੰ ਲੱਗ ਜਾਵੇ ਤੇ ਤੂੰ ਦਿੱਲੀ ਜਿਹੜੇ ਵਾਅਦੇ ਕਰਕੇ ਆਇਆ ਤੇਰੇ ਪੂਰੇ ਹੋ ਜਾਣ। ਘੋੜੇ ਦੀ ਵਾਗ ਮੋੜ ਕੇ ਪਿਛਾਂਹ ਨੂੰ ਦੌੜ ਰਹੇ ਦੇ ਕੰਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਆਵਾਜ਼ ਪਈ। ਤੇ ਸਾਧ ਸੰਗਤ ਜੀ, ਕਈ ਵਾਰ ਬਹੁਤੀਆਂ ਗਲਤ ਉਮੀਦਾਂ ਹੀ ਬੰਦੇ ਨੂੰ ਲੈ ਡੁੱਬਦੀਆਂ। ਘੋੜਾ ਮੋੜਿਆ ਪਿਛਾਂਹ, ਇਹਦੇ ਮਨ ਦੇ ਵਿੱਚ ਖਿਆਲ ਆ ਗਿਆ ਵੀ ਮੇਰਾ ਇੱਕ ਵਾਰ ਅਜੇ ਰਹਿੰਦਾ ਹੈ ਤੇ ਗੁਰੂ ਗੋਬਿੰਦ ਸਿੰਘ ਨੇ ਵਾਅਦਾ ਕੀਤਾ ਵੀ ਮੈਂ ਮਗਰੋਂ ਇੱਕੋ ਹੀ ਵਾਰ ਕਰਾਂਗਾ ਤਿੰਨਾਂ ਦੇ, ਤੇ ਜੇ ਮੇਰਾ ਵਾਰ ਖਾਲੀ ਚਲੇ ਵੀ ਗਿਆ ਤੇ ਮੈਂ ਤੇ ਲੋਹੇ ਦੀ ਸੰਜੋਅ ਦੇ ਵਿੱਚ ਮੜਿਆ, ਮੇਰੇ ਤੇ ਵਾਰ ਗੁਰੂ ਗੋਬਿੰਦ ਸਿੰਘ ਦੇ ਲੱਗੇਗਾ ਕਿਵੇਂ? ਇਹਨੇ ਸਾਧ ਸੰਗਤ ਜੀ ਫਿਰ ਆਖਰੀ ਕਮਾਨ ਤੇ ਚਾੜਿਆ ਹੈ ਤੀਰ, ਫਿਰ ਇੱਕ ਇੱਕ ਜ਼ਬਾਨ ਸੌ ਸੌ ਵਾਰ ਅੱਲਾ ਦਾ ਨਾਂ ਲੈਂਦਾ ਹੋਇਆ। ਮਗਰਲੇ ਬੰਨੇ ਝਾਤੀ ਮਾਰਦਾ ਚਾਰ ਚੁਫੇਰੇ ਸਿਪਾਹੀ ਅੱਜ ਇਸ ਪੈਂਡੇ ਖਾਂ ਵੱਲ ਵੇਖ ਰਹੇ ਨੇ। ਸਾਧ ਸੰਗਤ ਜੀ, ਕਿਧਰੇ ਤੇਗਾਂ ਦੇ ਤੀਰਾਂ ਦਾ ਯੁੱਧ ਹੋਣਾ ਸੀ, ਪਰ ਪੈਂਡੇ ਖਾਂ ਆਪਣੇ ਹੰਕਾਰ ਦੇ ਵਿੱਚ ਸਾਰੀ ਫੌਜ ਨੂੰ ਪਿਛਾਂਹ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੰਗਾਰ ਕੇ ਅੱਜ ਸਾਹਮਣੇ ਲਿਆਂਦਾ ਏ ਤੇ ਸਤਿਗੁਰੂ ਜੀ ਸਾਹਮਣੇ ਖਲੋਤੇ ਨੇ ਛਾਤੀ ਤਾਣ ਕੇ। ਪੈਂਡੇ ਖਾਂ ਨੇ ਸਾਧ ਸੰਗਤ ਜੀ ਛੱਡਿਆ ਹੈ ਤੀਰ, ਮਹਾਰਾਜ ਦੇ ਚਰਨਾਂ ਨੂੰ ਸਪਰਸ਼ ਹੋ ਕੇ ਉਹ ਵੀ ਖਾਲੀ ਚਲਿਆ ਗਿਆ। ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਧ ਸੰਗਤ ਜੀ ਇਤਿਹਾਸ ਵਿੱਚ ਲਿਖਿਆ, ਫਿਰ ਪਾਵਨ gurbani ਦੇ ਸ਼ਬਦ ਪੜ੍ਹੇ ਨੇ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਹਿਬ ਸਰੋਹੀ ਸਹਿਤੀ ਯਹੀ ਹਮਾਰੇ ਪੀਰ, ਤੀਰ ਤੂੰ ਹੀ ਸੈਫੀ ਤੂੰ ਹੀ ਤੂੰ ਹੀ ਕਬਰ ਤਲਵਾਰ, ਨਾਮ ਤੁਹਾਰੋ ਜੋ ਜਪੇ ਭਏ ਸਿੰਧ ਕਾ ਪਾਰ, ਦੇਸ਼ ਬਾਬਰ ਮੋਹਿ ਹੈ। ਸ਼ਬ ਕਰਮਨ ਤੇ ਕਬਹੂ ਨਾ ਕਰੂੰ, ਨਾ ਕਰੂੰ ਔਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰੇ ਆਪਣੀ ਜੀਤ ਕਰੂੰ, ਔਰ ਸਿੱਖ ਹੂੰ ਆਪਣੇ ਹੀ ਮਨ ਕੋ ਇਹ ਲਾਲਚ ਹਾਂ ਗੁਣ ਤਾ ਉਚਰੂ ਜਬ ਆਪ ਕੀ ਆਂਦ ਨਿਦਾਨ ਬਣੇ, ਅਬ ਤੀਰ ਮੈਂ ਤਬ ਜੂਝ ਮਰੂ। ਸਤਿਗੁਰੂ ਜੀ ਨੇ ਬਰੀਕ ਨੋਕ ਵਾਲਾ ਕੱਢਿਆ ਹੈ ਭੱਠੇ ਚੋਂ ਤੀਰ। ਸਾਧ ਸੰਗਤ ਜੀ ਚਾੜ ਕੇ ਕਮਾਨ ਦੀ ਤੰਦੀ ਤੇ ਮਹਾਰਾਜ ਨੇ ਪੜਿਆ ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਇਸ ਸਾਧ ਸੰਗਤ ਜੀ ਪੈਂਡੇ ਖਾਂ ਨੇ ਆਪਣਾ ਮੂੰਹ ਘੁਮਾ ਕੇ ਪਿੱਛੇ ਫੌਜ ਨੂੰ ਵੇਖਣ ਲੱਗਾ। ਸਤਿਗੁਰੂ ਜੀ ਨੂੰ ਮਿਲ ਗਿਆ ਨਿਸ਼ਾਨਾ। ਕੰਨ ਦੇ ਲਾਗੋਂ ਥੋੜੀ ਜਿਹੀ ਜਗ੍ਹਾ ਜਿਹੜੀ ਹੈ ਉਹ ਸਾਧ ਸੰਗਤ ਜੀ ਲੋਹੇ ਦੇ ਵਿੱਚ ਨਹੀਂ ਸੀ ਮੜੀ। ਮਹਾਰਾਜ ਦੇ ਅਗਨ ਬਾਣ ਚੋਂ ਨਿਕਲਿਆ ਤੀਰ ਸੱਜੇ ਕੰਨ ਦੇ ਵਿੱਚ ਵੱਜਦਾ ਏ, ਖੱਬੇ ਥਾਣੀ ਬਾਹਰ ਨਿਕਲਦਾ ਏ। ਕਿਸ ਤਰ੍ਹਾਂ ਪੈਂਡੇ ਖਾਂ ਦਾੜ ਕਰਦਾ ਧਰਤੀ ਤੇ ਡਿੱਗਦਾ ਏ। ਮਹਾਰਾਜ ਦੇ ਖਾਲਸੇ ਜਿੱਤ ਦੇ ਜੈਕਾਰੇ ਲਾਉਂਦੇ ਨੇ। ਸਾਥੀ ਕਵਿਤਾ ਦੇ ਸਾਧ ਸੰਗਤ ਜੀ ਇੰਜ।
ਜਦ ਗਾਜੀ ਪੈਂਦੇ ਤੇ ਤਿੰਨੇ ਵਾਰ ਚਲੇ ਗਏ ਖਾਲੀ, ਫਿਰ ਰੋਗ ਚ ਆ ਕੇ ਤੇ ਕਹਿੰਦੇ ਤੀਰ ਦੁਨੀ ਦੇ ਵਾਲੀ।
ਤਗੜਾ ਹੋ ਪੈਂਡੇ ਖਾਂ, ਜੋ ਸੀ ਸਮਾਂ ਗੁਜ਼ਰ ਗਿਆ ਤੇਰਾ, ਹੁਣ ਵਾਰ ਕਰਨ ਦਾ ਜੋ ਯੋਧਿਆ ਸਮਾਂ ਆ ਗਿਆ ਮੇਰਾ।
ਜਦ ਗਾਰੀ ਪੈਂਦੇ ਤੇ ਤਿੰਨੇ ਵਾਰ ਚਲੇ ਗਏ ਖਾਲੀ, ਫਿਰ ਰੋਬ ਚ ਆ ਕੇ ਤੇ ਕਹਿੰਦੇ ਦੀਪ ਦੁਨੀ ਦੇ ਵਾਲੀ।
ਤਗੜਾ ਹੋ ਮੈਂ ਦੇਖਾਂ ਜੋ ਸੀ ਸਮਾਂ ਗੁਜ਼ਰ ਗਿਆ ਤੇਰਾ, ਹੁਣ ਵਾਰ ਕਰਨ ਦਾ ਜੋ ਯੋਧਿਆ ਸਮਾਂ ਆ ਗਿਆ ਮੇਰਾ।
ਫਿਰ ਖੁਸਰੋ ਪੱਥੇ ਚੋਂ ਤੀਰਾਂ ਨੇ ਲਈਆਂ ਅੰਗੜਾਈਆਂ, ਹੋਣੀ ਕਲ ਜੋਗਣ ਵੀ ਰਲ ਕੇ ਨਿਕਲੀ ਮਾਮਣ ਆਈਆਂ।
ਦੇਖਾਂ ਤਾਈ ਦੱਸਿਆ ਕਾਲ ਸਾਹਮਣੇ ਆਇਆ, ਉਸ ਇੱਕੇ ਸਾਹ ਦੇ ਨਾਲ ਅੱਲਾ ਨੂੰ ਸੌ ਸੌ ਵਾਰ ਧਿਆਇਆ।
ਸੀ ਚਾਰ ਚਫੇਰੇ ਤੋਂ ਸੀ ਚਾਰ ਚਫੇਰੇ ਤੋਂ ਨੀਚਾ ਟਿਕ ਟਿਕੀ ਲੱਟ ਗਿਆ, ਕੀ ਪੈਰੇ ਖਾਂ ਦੀਆਂ ਕਿਸਮਤਾਂ ਅੱਲਾ ਤਾਲਾ ਲਿਖੀਆਂ।
ਮੱਥੇ ਦੇ ਵਿੱਚੋਂ ਸੀ ਸਤਿਗੁਰਾਂ ਤੀਰ ਸੁਨਹਿਰੀ ਫੜਿਆ, ਸਿਰ ਤੋਂ ਲੈ ਪੈਰਾਂ ਤੱਕ ਪੂਰਾ ਖਾਨ ਲੋਹੇ ਵਿੱਚ ਮੜਿਆ।
ਕਲਗੀਧਰ ਦਸ਼ਮੇਸ਼ ਪਿਤਾ ਸੀ ਫਿਰ ਕੰਨ ਦਾ ਸੀ ਟਿਕਾਇਆ, ਤੰਤੀ ਨੂੰ ਖਿੱਚ ਕੇ ਤੇ ਲਾ ਕੇ ਪੂਰਾ ਤਾਰ ਚਲਾਇਆ।
ਤੇ ਬੱਚੇ ਨੂੰ ਗੁਰਾਂ ਨੇ ਜਦੋਂ ਕਮਾਨੋਂ ਛੱਡਦਾ, ਕੰਨ ਦੇ ਇੱਕ ਪਾਸੇ ਦੀ ਮਾਰ ਕੇ ਦੂਜੇ ਪਾਸੇ ਕੱਢਦਾ।
ਫਿਰ ਰੋ ਵਿੱਚ ਆ ਕੇ ਤੇ ਫਿਰ ਰੋ ਵਿੱਚ ਆ ਕੇ ਤੇ ਕਹਿੰਦੇ ਦੂਰ ਤੇ ਛੱਡੇ ਜਕਾਰੇ, ਗੁਰੂ ਘਰ ਦੇ ਉੱਪਰ ਜੀ ਆਏ ਜੋ ਗਏ ਸੀ ਮਾਰੇ।
ਹੋਈ ਖਾਲਸੇ ਦੀ ਲੱਗੇ ਖੁਸ਼ੀ ਚ ਦੇਣ ਵਧਾਈਆਂ, ਜੋ ਜਿੱਤਣ ਸਤਿਗੁਰ ਨੂੰ
ਗਲਿਆ ਪੁੱਤ ਨ ਜੰਮੇ ਮਾਈਆਂ, ਪੁੱਤ ਨ ਜੰਮੇ ਮਾਈਆਂ।
ਗਲਿਆ
ਵਾਹ ਪ੍ਰਗਟਿਓ ਮਰਦ ਅਗੰਮਣਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਿੱਤ ਹੋਈ ਹੈ, ਗੱਲ ਯਾਦ ਰੱਖਿਓ। ਸੋਲਾਂ ਸੌ ਨੜਿਨਵੇਂ ਨੂੰ ਮਹਾਰਾਜ ਨੇ ਖਾਲਸਾ ਪੰਥ ਪ੍ਰਗਟ ਕੀਤਾ, ਜਿਹੜਾ ਸਾਹਮਣੇ ਦਰਸ਼ਨ ਦੀਦਾਰ ਸੰਗਤ ਕਰ ਰਹੀ ਹੈ। ਸਾਧ ਸੰਗਤ ਜੀ, ਅੱਜ ਖਾਲਸੇ ਪੰਥ ਦੀ ਪੈਰੇ ਖਾਨਾ ਪਹਿਲੀ ਜੰਗ ਹੈ ਸਤਾਰਾਂ ਸੌ ਈਸਵੀ ਪੱਚੀ ਜੂਨ ਨੂੰ ਜਿਹੜੀ ਹੋਈ ਹੈ, ਜਿਹਦਾ ਜ਼ਿਕਰ ਦਾਸ ਨੇ ਆਪ ਜੀ ਨਾਲ ਕੀਤਾ। ਇਤਿਹਾਸ ਬਿਆਨ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ। ਬਹੁਤ ਸਤਿਕਾਰਯੋਗ ਗਿਆਨੀ ਸਰਜੀਤ ਸਿੰਘ ਜੀ ਸੈਕਟਰੀ ਸਾਹਿਬਾਨ, ਉਹਨਾਂ ਵੱਲੋਂ ਅੱਜ ਦੇ ਦੀਵਾਨ ਦਾ ਹੁਕਮ ਵੀ ਲੱਗਾ ਸੀ ਤੇ ਸਾਧ ਸੰਗਤ ਜੀ ਨਾਲ ਉਹਨਾਂ ਨੇ ਸਮਾਂ ਦੇ ਕੇ ਨਿਵਾਜਿਆ, ਵੱਖ-ਵੱਖ ਪੜਾਵਾਂ ਤੇ ਮਾਇਆ ਵੀ ਦਿੱਤੀ ਹੈ। ਤਹਿ ਦਿਲ ਤੋਂ ਧੰਨਵਾਦ ਹੈ। ਸਤਿਕਾਰਯੋਗ ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਇਤਿਹਾਸ ਤੋਂ ਖੁਸ਼ ਹੋ ਕੇ ਮਾਣ ਕੀਤਾ ਹੈ। ਸਾਹਮਣੇ ਵੀਰ ਜੀ ਸਮੁੱਚੇ ਪੜਾਅ ਦੀ ਤੇ ਸੰਗਤਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵਾਸਤੇ ਸੌ ਰੁਪਈਆ ਮਾਣ ਭੇਜਦੇ ਨੇ।